ਜਿਹੜੇ ਪ੍ਰਭੂ ਯੀਸ਼ੂ ਨਹੀਂ ਮੰਨਦੇ ਗੇ, ਉਹ ਉਹਨਾਂ 'ਚ ਸ਼ੈਤਾਨ ਦਾ ਆਤਮਾ ਹੈ। ਹਾਲੇਲੂਇਆ। ਉਹ ਪ੍ਰਭੂ ਯੀਸ਼ੂ ਦੇ ਵਿਰੋਧੀ ਹੈ। ਹਾਲੇਲੂਇਆ। ਉਹ ਕਹਿੰਦੇ ਹਜੇ ਵੀ ਉਹ ਸੰਸਾਰ ਦੇ ਵਿੱਚ ਹੈਗੇ ਹੈ। ਹਾਲੇਲੂਇਆ। ਜਿਹੜੇ ਆਪਣਾ ਹੀ ਮਜ਼ਾਕ ਉਡਾਉਂਦੇ ਆ, ਇਹ ਐਵੇਂ ਹੀ ਹਾਲੇਲੂਇਆ ਕਰਦੇ ਰਹਿੰਦੇ ਆ। ਨਹੀਂ, ਉਹਨਾਂ ਨੂੰ ਪਤਾ ਨਹੀਂ ਗਾ। ਹਾਲੇਲੂਇਆ। ਉਹਨਾਂ ਨੂੰ ਜਦੋਂ ਬਾਈਬਲ 'ਚ ਲਿਖਿਆ, ਹਰ ਇੱਕ ਗੋਡਾ ਮੇਰੇ ਅੱਗੇ ਝੁਕੂਗਾ, ਹਰ ਇੱਕ ਦੀ ਜ਼ੁਬਾਨ 'ਤੇ ਮੇਰਾ ਨਾਮ ਹੋਊਗਾ, ਤੇ ਹੋਣਾ ਹੀ ਹੋਣਾ। ਹਾਲੇਲੂਇਆ। ਪਰਮੇਸ਼ਰ ਕਰਦਾ ਵਾ, ਆਪਾਂ ਨਹੀਂ ਕੰਮ ਕਰਨਾ, ਪਰਮੇਸ਼ਰ ਨੇ ਕਰਨਾ। ਹਾਲੇਲੂਇਆ। ਇਹ ਭੈਣ ਨੇ ਉੱਦਣ ਪ੍ਰਾਰਥਨਾ ਕਰਾਈ ਤੇ ਕਿਉਂ ਕਰਾਈ? ਉਹ ਮੈਂ ਕਿਹਾ ਲੋਕੀ ਸਿਰਫ ਤੇਲ ਹੀ ਸਮਝਦੇ, ਤੇਲ ਹੈ, ਤੇਲ ਨਹੀਂ ਹੁੰਦਾ, ਇਹ ਪ੍ਰਭੂ ਦਾ ਮਹਾਂ ਅਭਿਸ਼ੇਕ ਹੈ। ਹਾਲੇਲੂਇਆ। ਇਹਦੇ ਨਾਲ ਸੱਚਮੁੱਚ ਮੁਰਦੇ ਐਵੇਂ ਨਹੀਂ ਜਿੰਦੇ ਹੁੰਦੇਗੇ, ਸਭ ਕੁਛ ਹੀ ਹੁੰਦਾ ਵੈ। ਆਪਾਂ ਇਹਨੂੰ ਵਿਸ਼ਵਾਸ ਦੇ ਨਾਲ ਜਦੋਂ ਲਾਉਣੇ ਆ, ਸੱਚਮੁੱਚ ਬਿਮਾਰੀਆਂ ਨਹੀਂ ਉੱਥੇ ਵੱਡੀ। ਵੱਡਾ ਕੌਣ ਹੈ? ਪਰਮੇਸ਼ਰ ਵੱਡਾ ਵੈ। ਹਾਲੇਲੂਇਆ। ਵਿਸ਼ਵਾਸ ਕਰਕੇ ਆਪਾਂ ਨਹੀਂ ਵੀ ਜਿਹੜੇ ਮੰਨਦੇ ਆਪਾਂ ਉਹਨਾਂ 'ਤੇ ਵੀ ਲਾਉਣੇ ਆ, ਉਹਨਾਂ ਦੇ ਮਨ ਪਰਮੇਸ਼ਰ ਬਦਲ ਦਿੰਦਾ। ਹਾਲੇਲੂਇਆ। ਉਹਨਾਂ ਦੀ ਨਾਂ 'ਤੇ ਆਪਾਂ ਕਹਿ ਦਿੰਦੇ ਹਾਂ ਕੋਈ ਹਰੇਕ ਹੀ ਮਾੜਾ ਨਹੀਂ, ਉਹਨਾਂ ਦੇ ਨਾਂ 'ਤੇ ਯੀਸ਼ੂ ਦਾ ਨਾਂ ਤਾਂ ਆਉਂਦਾ ਹੀ ਹੈ। ਹਾਲੇਲੂਇਆ। ਜਦੋਂ ਅਗਲੇ ਨੂੰ ਅਕਲ ਆਊਗੀ, ਉਦੋਂ ਪਤਾ ਲੱਗੂ ਵਾਕਿਆ ਹੀ ਪਰਮੇਸ਼ਰ ਬਹੁਤ ਵੱਡੇ ਵੱਡੇ ਕੰਮ ਕਰਦਾ ਵੈ। ਹਾਲੇਲੂਇਆ। ਕਹਿੰਦਾ ਇਸ ਤੋਂ ਤੁਸੀਂ ਪਰਮੇਸ਼ਰ ਦੇ ਆਤਮਾ ਨੂੰ ਜਾਣ ਲਓ। ਹਰੇਕ ਆਤਮਾ ਜਿਹੜਾ ਮੰਨ ਲੈਂਦਾ ਹੈ ਕਿ Yeshu Masih ਦੇਹਧਾਰੀ ਹੋ ਕੇ ਆਇਆ, ਸੋ ਪਰਮੇਸ਼ਰ ਤੋਂ ਹੈ। ਹਾਲੇਲੂਇਆ। ਜਿਹੜਾ ਮੰਨਦਾ ਵੀ ਵਾਕਿਆ ਹੀ ਪਰਮੇਸ਼ਰ ਪ੍ਰਭੂ ਯੀਸ਼ੂ ਜੀ ਧਰਤੀ 'ਤੇ ਆਏ, ਦੇਹਧਾਰੀ ਹੋ ਕੇ ਆਏ ਹੈ, ਪਰਮੇਸ਼ਰ ਸੀਗੇ, ਉਹ ਦੇਹਧਾਰੀ ਹੋ ਕੇ ਆਏ। ਉਹ ਕਿੱਥੋਂ ਆ? ਕਹਿੰਦੇ ਜਿਹੜੇ ਮੰਨਦੇ ਆ ਉਹ ਪਰਮੇਸ਼ਰ ਤੋਂ, ਉਹ ਪਰਮੇਸ਼ਰ ਦੇ ਨਾਲ ਹੈ। ਹਾਲੇਲੂਇਆ। ਕਹਿੰਦਾ ਅਤੇ ਹਰੇਕ ਆਤਮਾ ਜਿਹੜਾ ਯੀਸ਼ੂ ਨੂੰ ਨਹੀਂ ਮੰਨਦਾ, ਸੋ ਪਰਮੇਸ਼ਰ ਤੋਂ ਨਹੀਂ, ਅਤੇ ਇਹੋ ਮਸੀਹ ਦੇ ਵਿਰੋਧੀ ਦਾ ਉਹ ਆਤਮਾ ਹੈ ਜਿਹੜਾ ਤੁਸਾਂ ਸੁਣਿਆ ਕਿ ਆਉਂਦਾ ਹੈ, ਅਤੇ ਉਹ ਹੁਣ ਵੀ ਸੰਸਾਰ ਦੇ ਵਿੱਚ ਹੈ। ਹਾਲੇਲੂਇਆ। ਜਿਹੜੇ ਪ੍ਰਭੂ ਯੀਸ਼ੂ ਨਹੀਂ ਮੰਨਦੇ ਗੇ, ਉਹ ਉਹਨਾਂ 'ਚ ਸ਼ੈਤਾਨ ਦਾ ਆਤਮਾ ਹੈ। ਹਾਲੇਲੂਇਆ। ਉਹ ਪ੍ਰਭੂ ਯੀਸ਼ੂ ਦੇ ਵਿਰੋਧੀ ਹੈ। ਹਾਲੇਲੂਇਆ। ਉਹ ਕਹਿੰਦੇ ਹਜੇ ਵੀ ਉਹ ਸੰਸਾਰ ਦੇ ਵਿੱਚ ਹੈਗੇ ਹੈ। ਹਾਲੇਲੂਇਆ। ਜਿਹੜੇ ਆਪਣਾ ਹੀ ਮਜ਼ਾਕ ਉਡਾਉਂਦੇ ਆ, ਇਹ ਐਵੇਂ ਹੀ ਹਾਲੇਲੂਇਆ ਕਰਦੇ ਰਹਿੰਦੇ ਆ। ਨਹੀਂ, ਉਹਨਾਂ ਨੂੰ ਪਤਾ ਨਹੀਂ ਗਾ। ਹਾਲੇਲੂਇਆ। ਉਹਨਾਂ ਨੂੰ ਜਦੋਂ ਬਾਈਬਲ 'ਚ ਲਿਖਿਆ, ਹਰ ਇੱਕ ਗੋਡਾ ਮੇਰੇ ਅੱਗੇ ਝੁਕੂਗਾ, ਹਰ ਇੱਕ ਦੀ ਜ਼ੁਬਾਨ 'ਤੇ ਮੇਰਾ ਨਾਮ ਹੋਊਗਾ, ਤੇ ਹੋਣਾ ਹੀ ਹੋਣਾ। ਹਾਲੇਲੂਇਆ। ਬਾਈਬਲ ਤਾਂ ਨਹੀਂ ਝੂਠੀ ਗੀ, ਝੂਠੀ ਹੈ? ਬਾਈਬਲ ਸੱਚੀ ਹੈ, ਇਹ ਸੱਚੀਆਂ ਗੱਲਾਂ ਹੋਣੀਆਂ ਹੀ ਹੋਣੀਆਂ। ਹਾਲੇਲੂਇਆ। ਆਉਣਾ ਹੀ ਪੈਣਾ ਇੱਕ ਦਿਨ, ਇੱਕ ਦਿਨ ਹਰੇਕ ਨੂੰ ਪ੍ਰਭੂ ਦੇ ਅੱਗੇ ਝੁਕਣਾ ਹੀ ਪੈਣਾ, ਜਦੋਂ ਮਰਜ਼ੀ ਆ ਜਾਣ। ਹਾਲੇਲੂਇਆ। ਕਹਿੰਦਾ ਹੇ ਬੱਚਿਓ, ਤੁਸੀਂ ਤਾਂ ਪਰਮੇਸ਼ਰ ਤੋਂ ਹੋ ਅਤੇ ਉਹਨਾਂ ਨੂੰ ਜਿੱਤ ਲਿਆ ਹੈ, ਕਿਉਂਕਿ ਜਿਹੜਾ ਤੁਹਾਡੇ ਵਿੱਚ ਹੈ ਸੋ ਉਸ ਨਾਲੋਂ ਵੱਡਾ ਹੈ ਜਿਹੜਾ ਸੰਸਾਰ ਵਿੱਚ ਹੈ। ਹਾਲੇਲੂਇਆ। ਕਿਹਨੂੰ ਜਿੱਤੇ ਆਪਾਂ? ਪਰਮੇਸ਼ਰ ਨੂੰ। ਹਾਲੇਲੂਇਆ। ਕਹਿੰਦਾ ਜਿਹੜਾ ਤੁਹਾਡੇ ਵਿੱਚ ਹੈ ਉਹ ਜਿਹੜਾ ਸੰਸਾਰ ਵਿੱਚ ਬੋਲਦਾ ਉਹ ਤੋਂ ਵੱਡਾ ਵੈ। ਹਾਲੇਲੂਇਆ। ਹਾਲੇਲੂਇਆ। ਪਰਮੇਸ਼ਰ ਸਭ ਤੋਂ ਵੱਡਾ ਵੈ। ਸਾਰੇ ਪਰਮੇਸ਼ਰ ਨੂੰ ਮੰਨਦੇ ਹੋ, ਕੋਈ ਕਿਵੇਂ ਮੰਨ ਲੈਣ, ਕੋਈ ਕਿਵੇਂ ਮੰਨ ਲੈਣ, ਸਭ ਨੇ ਪ੍ਰਭੂ ਤੋਂ, ਰੱਬ ਤੋਂ ਹੀ ਲੈ ਕੇ ਦੇਣਾ। ਹਾਲੇਲੂਇਆ। ਤੇ ਆਪਾਂ ਨੂੰ ਤਾਂ ਸਿੱਧਾ ਹੀ ਪਰਮੇਸ਼ਰ ਮਿਲਿਆ ਵੇ, ਆਪਾਂ ਨੂੰ ਤਾਂ ਮੰਗਣ ਦੀ ਵੀ ਨਹੀਂ ਲੋੜ ਗੀ। ਹਾਲੇਲੂਇਆ। ਇਸ ਤਰ੍ਹਾਂ ਆਪਣੇ ਸੱਚਮੁੱਚ ਆਪਣੇ ਨਾਲ ਹੋਣਾ ਚਾਹੀਦਾ। ਪਾਕ ਰੂਹ ਨੂੰ ਉਦੋਂ ਸੰਤਾਂ ਨੇ ਕਿਹਾ ਸੀ ਨਾ, ਪਾਕ ਰੂਹ ਨੂੰ ਉੱਤੇ ਨਹੀਂ ਉਤਾਰਨਾ, ਪਾਕ ਰੂਹ ਨੂੰ ਦਿਲ ਦੇ ਵਿੱਚ ਲੈ ਕੇ ਆਉਣਾ। ਹਾਲੇਲੂਇਆ। ਜਦੋਂ ਆਪਣੇ ਦਿਲ ਦੇ ਵਿੱਚ ਆ ਗਿਆ, ਉਹ ਕਹਿੰਦਾ ਜਿਹੜਾ ਵੀ ਤੁਸੀਂ ਸ਼ਬਦ ਬੋਲੋਗੇ ਤੁਹਾਡੇ ਉਹ ਕਿਵੇਂ ਨਾ ਪੂਰੇ ਹੋਣਗੇ। ਹਾਲੇਲੂਇਆ। ਆਪਣੇ ਤੇ ਮਾੜੀ ਮੋਟੀ ਭੀੜ ਪੈ ਜੇ, ਆਪਾਂ ਕਿਸੇ ਰਿਸ਼ਤੇਦਾਰ ਕੋਲ ਨੂੰ ਫੋਨ ਕਰਾਂਗੇ, ਉਹਦਾ ਫੋਨ ਬਿਜੀ ਹੋ ਜਾਣਾ, ਗਾਂਹ ਅਗਲਾ ਪਤਾ ਨਹੀਂ ਕੀ ਜਵਾਬ ਦੇਊਗਾ। ਜਾਂ ਆਪਾਂ ਕਿਸੇ ਦੇ ਕੋਲੇ ਚੱਲ ਕੇ ਜਾਵਾਂਗੇ, ਆਪਣਾ ਤਾਂ ਨਾਲ ਹੀ ਰਹਿੰਦਾ ਵਾ। ਹਾਲੇਲੂਇਆ। ਉਹ ਕਹਿੰਦਾ ਤੂੰ ਮੂੰਹ ਤੋਂ ਵਿੱਚੋਂ ਬੋਲ ਤਾਂ ਸਹੀ, ਮੈਂ ਤੇਰੀ ਆਵਾਜ਼ ਸੁਣਨਾ ਚਾਹੁੰਦਾ ਵਾਂ। ਹਾਲੇਲੂਇਆ। ਆਪਾਂ ਸੱਚਮੁੱਚ ਜਦੋਂ ਪੁਕਾਰਦੇ ਉਹਨੂੰ, ਕਿਤੇ ਕਿਵੇਂ ਨਹੀਂ ਆਪਣੀ ਆਵਾਜ਼ ਸੁਣਦਾ, ਉਹ ਸੁਣਦਾ ਵਾ। ਹਾਲੇਲੂਇਆ। ਦਿਲ ਦੇ ਵਿੱਚੋਂ ਆਪਾਂ ਨੂੰ ਜਦੋਂ ਆਪਣੇ ਅੰਦਰ ਹੀ ਪਾਕ ਰੂਹ ਆ ਗਿਆ ਤੇ ਆਪਾਂ ਕੋਈ ਵੀ ਕੰਮ ਬੋਲੀਏ, ਕੋਈ ਵੀ ਆਪਣੀ ਸਮੱਸਿਆ ਹੋਵੇ, ਪਰਮੇਸ਼ਵਰ ਜਾਣਦਾ ਵਾ। ਹਾਲੇਲੂਇਆ। ਉੱਥੇ ਆਪਾਂ ਰਿਸ਼ਤੇਦਾਰਾਂ ਨੂੰ ਨਹੀਂ ਪੁਕਾਰਨਾ ਵੀ ਮੇਰੀ ਆ ਕੇ ਮਦਦ ਕਰਨਗੇ ਜਾਂ ਮੇਰਾ ਕੋਈ ਆਂਢੀ ਗੁਆਂਢੀ ਕਰੂ, ਕਿਸੇ ਨੇ ਨਹੀਂ ਕਰਨੀ ਗੀ। ਹਾਲੇਲੂਇਆ। ਪਰਮੇਸ਼ਰ ਤਾਂ ਆਪਣੇ ਨਾਲ ਹੀ ਹੈ, ਕਿਸੇ ਦੇ ਜਾਣ ਦੀ ਲੋੜ ਵੀ ਨਹੀਂ ਪੈਣੀ ਆਪਾਂ ਨੂੰ। ਹਾਲੇਲੂਇਆ। ਕੋਈ ਵੀ ਮੁਸੀਬਤ ਪੈਂਦੀ ਹੈ, ਗੋਡਿਆਂ 'ਤੇ ਆ ਜਾਇਆ ਕਰੋ। ਉਹ ਕਹਿੰਦਾ ਗੋਡਿਆਂ 'ਤੇ ਆ ਕੇ ਵੇਖ ਤਾਂ ਸਹੀ ਤੂੰ, ਜੇ ਨਾ ਮੈਂ ਤੇਰੀ ਪ੍ਰਾਰਥਨਾ ਸੁਣਾ ਤੂੰ ਮੈਨੂੰ ਫੇਰ ਕਹੀਂ। ਹਾਲੇਲੂਇਆ। ਗੋਡਿਆਂ 'ਤੇ ਆਪਾਂ ਆਉਣਾ ਨਹੀਂ ਚਾਹੁੰਦੇ, ਉਹਨੂੰ ਅੰਦਰ 'ਚ ਵਸਾਉਣਾ ਨਹੀਂ ਚਾਹੁੰਦੇ ਗੇ, ਅਤੇ ਫਿਰ ਪਰਮੇਸ਼ਰ ਵੀ ਉਹੋ ਜਿਹੇ ਕੰਮ ਕਰਦਾ। ਹਾਲੇਲੂਇਆ। ਸੱਚਮੁੱਚ ਜੋ ਉਹਦਾ ਟਾਈਮ ਰੱਖਿਆ ਵਾ, ਟਾਈਮ ਤੋਂ ਪਹਿਲਾਂ ਕੰਮ ਨਹੀਂ ਹੋ ਸਕਦਾ। ਭਜਨ ਗਾਇਆ ਸੀ ਨਾ ਮੈਂ, ਟਾਈਮ ਤੋਂ ਪਹਿਲਾਂ ਕੁਛ ਨਹੀਂ ਹੋ ਸਕਦਾ। ਹਾਲੇਲੂਇਆ। ਉਹਦਾ ਸਮਾਂ ਰੱਖਿਆ ਹੋਇਆ, ਜਿੰਨੀ ਆਪਾਂ ਮਰਜ਼ੀ ਕੋਸ਼ਿਸ਼ ਕਰ ਲਈਏ ਉਹ ਨਹੀਂ ਹੋਣਾ ਜਿੰਨਾ ਚਿਰ ਉਹਨੇ ਨਹੀਂ ਉੱਥੇ ਸਹਾਈ ਹੋਣਾ। ਹਾਲੇਲੂਇਆ। ਆਪਦੀ ਮਰਜ਼ੀ ਨਾਲ ਆਪਾਂ ਇੱਕ ਲਾਂਘ ਵੀ ਨਹੀਂ ਪੱਟ ਸਕਦੇ। ਕਈ ਕਹਿੰਦੇ ਹੁੰਦੇ ਨਾ ਫਲਾਣੇ ਨੂੰ ਅਟੈਕ ਹੋ ਗਿਆ, ਬੁਰਕੀ ਰੋਟੀ ਖਾਂਦਾ ਸੀ, ਉਹ ਬੁਰਕੀ ਖਾਣੀ ਉਹਨੂੰ ਨਸੀਬ ਹੀ ਨਹੀਂ ਹੁੰਦੀ। ਹਾਲੇਲੂਇਆ। ਉਹਦੀ ਮਰਜ਼ੀ ਤੋਂ ਬਿਨਾਂ ਆਪਾਂ ਕੁਛ ਨਹੀਂ ਕਰ ਸਕਦੇ। ਜਦੋਂ ਪਤਾ ਆਪਣੇ ਕੋਲੇ ਕੁਛ ਨਹੀਂ ਗਾ, ਫਿਰ ਆਪਾਂ ਸਭ ਕੁਛ ਉਸ ਪਰਮੇਸ਼ਰ 'ਤੇ ਛੱਡ ਦਿਆ ਕਰੋ। ਹਾਲੇਲੂਇਆ। ਕਿਹਾ ਕਰੋ, ਪਰਮੇਸ਼ਰ ਮੈਨੂੰ ਪਤਾ ਸਭ ਕੁਛ ਤੂੰ ਕਰਨ ਦੀ ਤਾਕਤ ਰੱਖਦਾ, ਮੈਂ ਚਿੰਤਾ ਕਾਹਤੋਂ ਕਰਾਂ। ਚਿੰਤਾ ਨਾਲ ਉੱਥੇ ਨਾ ਆਪਾਂ ਦਿਨ ਵਧਾ ਸਕਦੇ, ਨਾ ਆਪਾਂ ਘਟਾ ਸਕਦੇ। ਹਾਲੇਲੂਇਆ। ਪਰਮੇਸ਼ਰ ਸਭ ਕੁਛ ਕਰਨ ਦੀ ਤਾਕਤ ਰੱਖਦਾ ਵਾ। ਹਾਲੇਲੂਇਆ।